ਓ ਭਾਗ ਸੂ, ਕਹਿੰਦੇ ਬਾਦਲ ਆਇਆ ਵਾ ਤਾਂ ਖੈੜ ਨਜ਼ਾਰੇ ਲਿਆ ਤੇ ਉਹਨਾਂ ਨੇ, ਆਪਾਂ ਤਾਂ ਕਮਾਈ ਨੇ ਖਾ ਲਏ ਬਰਸੀਨਾਂ ਕਣਕਾਂ ਨੇ।
ਲੈ।
ਓ ਹੋਰ।
ਜੋ ਗੱਲੇ ਮੁੱਕ ਗਈ।
ਉਹ ਸਵੇਰੀਓਂ ਡੋਡਿਆਂ ਦੀ ਬੋਰੀ ਰੱਖੀ ਵੀ ਤੀ ਕਹਿੰਦੇ ਬਾਦਲ ਨੇ। ਅੱਛਾ। ਬੰਬੂ ਖਾ ਖਾ ਕੇ ਲੋਕਾਂ ਦੇ ਲੇਡਣੇ ਪੈ ਗਏ। ਸਵੇਰੀਓਂ ਟੋਚਨ ਵਾਲੇ ਆਉਣੇ, ਕਹਿੰਦੇ ਲੇਡਣੇ ਵੀ ਐਨ ਤਕੜੇ ਪਏ ਵੇ ਐ।
ਮੈਨੂੰ ਤਾਂ ਐਂ ਲੱਗਦਾ ਵੀ ਟੋਚਨ ਵੀ ਦੂਆ ਚਾਹੀਦਾ ਹੈ।
ਉਹ ਟੋਚਨ ਤਾਂ ਲੰਬੀ ਲੈਂਥ ਵਾਲਾ ਪਊ। ਸ਼ਾਮ ਨੂੰ ਪ੍ਰੋਗਰਾਮ ਕਰਿਆ ਕਹਿੰਦੇ ਦਾਰੂ ਦਾ। ਉਹ ਮੈਂ ਕਹਿੰਦਾ ਵੀ ਰਾਸ਼ਾ ਰੇਹੜੀ 'ਤੇ ਦੋ ਬੰਦੇ ਲਾਏ ਵੇ ਢਾਉਣ ਬਿਹਾਰੀ। ਉਹ ਮਹਾਂ ਤੁਸੀਂ?
ਮੈਨੂੰ ਤਾਂ ਐਂ ਪਤਾ ਲੱਗਿਆ ਵੀ ਮੀਟ ਵੀ ਆ ਰਿਹਾ।
ਉਹ ਮੀਟ ਵੀ ਹੈ, ਸਭ ਕੁਝ ਹੈ। ਉਹ ਦਾਰੂ ਵਾਲੇ ਬਿਹਾਰੀਆਂ ਨੂੰ ਪੁੱਛਿਆ ਮੈਂ, ਤੁਸੀਂ ਕਿੱਥੇ ਤੇ ਆਉਨੇ? ਕਹਿੰਦੇ ਅਸੀਂ ਬੰਦੇ ਢੋ ਰਹੇ, ਫੌੜੇ ਨਾਲ ਜੇਰ ਖਿੱਚ ਰਹੇ ਆ। ਕਹਿੰਦੇ ਬਾਦਲਾਂ ਨੇ ਕਰਤੇ ਅੰਨ੍ਹੇ। ਉਹ ਆਪਾਂ ਤਾਂ ਰਹਿ ਗਏ ਆ, ਖਾ ਲਏ ਕਣਕਾਂ ਨਹੀਂ ਆ, ਦੇਖ ਲੈ, ਕਮਾਈ ਚਮੜੀ ਨਹੀਂ ਸਾਡੇ ਇੱਥੇ ਲਹਿੰਦੀ ਹੈਗੀ, ਹੁਣ ਕਰੀਏ ਕਿਆ? ਮਰ ਗਏ ਭੁੱਖੇ ਰੈਲੀਆਂ ਵਿੱਚ, ਦਾਰੂ ਡੋਡਿਆਂ ਦੀ ਲਾਹਾ ਲੈ ਲੈ ਕਰੋ। ਓ ਕਮਲਿਓ।